ਵੀਡੀਓ ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਜਿਹੜੀ ਵੀਡੀਓ ਬਣਾਉਣ ਲੱਗੇ ਹਾਂ, ਉਹਦੇ ਬਾਰੇ ਦੱਸਾਂਗੇ। ਜਿਵੇਂ ਆਪਣੇ ਥੋੜ੍ਹੇ ਫੈਂਸੀ ਸੂਟ ਆਉਂਦੇ ਨੇ, ਜੋਰਜੱਟ ਦਾ ਕੱਪੜਾ, ਉਹਦੇ ਵਿੱਚ ਜਿਹੜਾ ਸਲਵਾਰ ਦਾ ਕੱਪੜਾ ਦਿੱਤਾ ਹੁੰਦਾ, ਉਹ ਉਹਨਾਂ ਨੇ ਕਈ ਵਾਰੀ ਚਾਰ ਮੀਟਰ ਦੇ ਦਿੰਦੇ ਆ। ਇਹ ਦੇਖੋ, ਹੁਣ ਆਪਣਾ ਕੱਪੜਾ ਵਾ ਇਹ ਚਾਰ ਮੀਟਰ, ਆਪਾਂ ਫਰਸ਼ 'ਤੇ ਹੀ ਵਿਛਾ ਲਿਆ ਕਿ ਇਹਦੇ ਨਾਲ ਕੋਈ ਇਹਦੇ ਬਣਾਉਂਦਾ ਆਪਣੇ ਪਲਾਜ਼ੋ ਵਗੈਰਾ ਅਤੇ ਕੋਈ ਕਹਿੰਦੇ ਵੀ ਸਲਵਾਰ। ਹੁਣ ਇਹ ਆਂਟੀ ਨੇ, ਆਂਟੀ ਦੀ ਬਣਾਉਣੀ ਆਪਾਂ ਸਲਵਾਰ ਭਾਰੀ, ਜਿਵੇਂ ਆਪਾਂ ਪਟਿਆਲਾ ਸ਼ਾਹੀ ਕਹਿ ਦਿੰਦੇ ਹਾਂ। ਵੀ ਕਮੀਜ਼ ਥੱਲੇ ਤਾਂ ਆਪਾਂ ਲਾਉਣ ਲਾ ਲੈਣੀ ਹੈ ਕੋਟਨ ਦੀ ਲੈ ਕੇ, ਅਤੇ ਚਾਰ ਮੀਟਰ ਕੱਪੜੇ ਵਿੱਚ ਜਿੰਨੇ ਵੀ ਆਪਣੇ ਸਲਵਾਰ ਬਣਦੀ ਹੈ, ਆਪਾਂ ਭਾਰੀ ਬਣਾਉਣੀ। ਇਸ ਤਰ੍ਹਾਂ ਹੁਣ ਆਪਾਂ ਕੱਪੜਾ ਦੇਖੋ ਵਿਛਾ ਲਿਆ ਵਾ, ਉਧਰ ਖੁੱਲ੍ਹਾ ਪਾਸਾ ਵਾ, ਕੈਂਚੀ ਇੱਧਰ ਪਈ ਹੈ। ਇਸ ਤਰੀਕੇ ਇੱਧਰ ਵਿਛਾ ਲਿਆ ਲੰਬਾਈ ਵਿੱਚ, ਇੱਧਰ ਆ ਗਿਆ ਆਪਣਾ ਬੰਦ ਪਾਸਾ। ਸਭ ਤੋਂ ਪਹਿਲਾਂ ਉੱਪਰੋਂ ਆਪਾਂ ਕੱਟ ਕੇ ਕਾਨ ਜਿਹੜੀ ਸੀ ਉਹ ਬਰੋਬਰ ਕਰ ਲਈਏ। ਬਰੋਬਰ ਕਰਨ ਤੋਂ ਬਾਅਦ ਹੁਣ ਆਪਾਂ ਨਿਸ਼ਾਨੀ ਲਾਵਾਂਗੇ, ਜਿਵੇਂ ਸਲਵਾਰ ਤਿਆਰ ਕਰਨੀ ਹੈ ਆਪਾਂ ਪੈਂਤੀ ਇੰਚ, ਪੈਂਤੀ ਦੇ ਹਿਸਾਬ ਨਾਲ ਆਪਾਂ ਲਾਵਾਂਗੇ ਹੁਣ ਇਕੱਤੀ ਇੰਚ। ਉਧਰ ਵਨ ਨੰਬਰ ਲਾ ਲਿਆ ਆਪਾਂ ਖੁੱਲ੍ਹੇ ਪਾਸੇ, ਇੱਥੇ ਆ ਗਿਆ ਹੁਣ ਇਕੱਤੀ ਇੰਚ। ਮੂਹਰੀ ਰੱਖਣੀ ਆਪਾਂ ਸਾਢੇ ਛੇ, ਉਹਦੇ ਲਈ ਆਪਾਂ ਨਿਸ਼ਾਨੀ ਲਾਵਾਂਗੇ ਢਾਈ ਇੰਚ, ਦੋ ਹਾਫ ਢਾਈ ਇੰਚ ਆ ਗਿਆ। ਹੁਣ ਅੱਗੇ ਆਸਣ ਲਾਵਾਂਗੇ ਆਪਾਂ ਬਾਰਾਂ ਇੰਚ। ਵੈਸੇ ਆਪਾਂ ਗਿਆਰਾਂ ਰੱਖਦੇ ਹਾਂ, ਕਿ ਬਾਰਾਂ ਤਾਂ ਰੱਖਾਂਗੇ ਜੇ ਮੂਹਰੀ ਦੀ ਜਿਹੜੀ ਕਟਾਈ ਉਹਦੀ ਸ਼ੇਪ ਬਣਾਉਣੀ ਹੈ, ਵਿੱਚੋਂ ਆਸਣ ਘੱਟ ਜਾਣਾ ਵਾ, ਇਸ ਲਈ ਬਾਰਾਂ ਇੰਚ ਰੱਖਾਂਗੇ ਕਿ ਸਲਵਾਰ ਆਪਾਂ ਭਾਰੀ ਬਣਾਉਣੀ ਹੈ। ਇਸੇ ਤਰੀਕੇ ਹੀ ਸੇਮ ਆਪਾਂ ਸਭ ਤੋਂ ਪਹਿਲਾਂ ਉਧਰ ਹੁਣ ਆਸਣ ਰੱਖਣਾ ਵਾ, ਇੱਥੇ ਇੱਥੇ ਬਾਰਾਂ ਇੰਚ ਆਸਣ ਰੱਖਾਂਗੇ। ਬਾਰਾਂ ਇੰਚ ਆਸਣ, ਢਾਈ ਇੰਚ ਮੂਹਰੀ ਲਗਾ ਲਓ। ਭਾਰੀ ਸਲਵਾਰ ਬਣਾਉਣ ਲਈ ਵਾਸਤੇ ਹੁਣ ਆਪਾਂ ਇੱਥੋਂ ਢਾਈ ਇੰਚ ਮੂਹਰੀ ਲਾ ਲਈਏ, ਬਾਰਾਂ ਇੰਚ ਆਸਣ ਲਗਾ ਕੇ ਇੱਥੋਂ ਲੰਬਾਈ ਆਪਾਂ ਇਕੱਤੀ ਇੰਚ ਦੀ ਇੱਥੇ ਪੂਰੀ ਹੈਗੀ ਹੈ। ਇੱਧਰੋਂ ਆਪਾਂ ਇਸ ਤਰੀਕੇ ਸਿੱਧੀ ਨਿਸ਼ਾਨੀ ਲਗਾ ਲਈ ਹੈ, ਦੇਖੋ ਇੱਧਰੋਂ ਬਾਰਾਂ ਇੰਚ, ਉਧਰ ਇਕੱਤੀ ਇੰਚ, ਇੱਧਰੋਂ ਇਕੱਤੀ, ਉਧਰੋਂ ਬਾਰਾਂ ਦੀ। ਉੱਪਰ ਆਪਾਂ ਨਿਸ਼ਾਨੀ ਲਾ ਲਈ ਵੀ ਕੱਪੜਾ ਇਹ ਆਪਣਾ ਇੱਥੋਂ ਤੱਕ ਆ ਗਿਆ। ਹੁਣ ਆਪਣੀ ਆਹ ਸ਼ੇਪ ਵਾਲੀ ਜਿਹੜੀ ਹੁੰਦੀ ਹੈ, ਇਹ ਆਪਾਂ ਨਿਸ਼ਾਨੀ ਲਗਾ ਲਈਏ ਇੱਧਰ ਨੂੰ ਸਿੱਧੀ ਟੇਢੀ ਆ ਗਈ। ਇਸ ਤਰ੍ਹਾਂ ਹੀ ਹੁਣ ਆਪਾਂ ਕਟਾਈ ਕਰਾਂਗੇ। ਕਟਾਈ ਕਰੋ। ਇਸ ਤਰ੍ਹਾਂ ਹੀ ਇੱਧਰੋਂ ਲੱਗ ਜਾਂਗੇ ਆਪਾਂ ਕੱਟਣ।
ਹੁਣ ਆਪਾਂ ਆਸਣ ਨਾਲ ਆਸਣ ਮਿਲਾ ਕੇ ਇਧਰ ਆਪਾਂ ਆਸਣ ਗਿਆਰਾਂ ਇੰਚ ਰੱਖਾਂਗੇ, ਜੇ ਕਿ ਆਪਾਂ ਬਾਰਾਂ ਰੱਖਿਆ ਸੀ ਇੱਕ ਇੰਚ ਸ਼ੇਪ ਦੇਣ ਵਾਸਤੇ। ਹੁਣ ਇਹਦੀ ਆਪਾਂ ਸ਼ੇਪ ਮਿਲਾ ਦਾਂਗੇ ਇਸ ਤਰੀਕੇ, ਇੱਥੋਂ ਨਾਲ ਹੀ ਲਗਾਵਾਂਗੇ ਇਸ ਸਾਈਡ ਤੋਂ। ਇਧਰ ਨਿਸ਼ਾਨੀ ਲਾਣੀ ਇਧਰ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਕੱਟ ਦੇਵਾਂਗੇ। ਇਹ ਆਪਾਂ ਉੱਪਰੋਂ ਕੱਪੜਾ ਕੱਟ ਦਿਆਂਗੇ। ਇਹ ਹੈਗਾ ਤਰੀਕਾ ਆਪਣਾ ਭਾਰੀ ਸਲਵਾਰ ਜੇ ਬਣਾਉਣੀ ਹੋਵੇ ਤਾਂ ਕੁੰਦਿਆਂ ਦਾ ਡਰਾਫ ਤੇ ਕਟਾਈ। ਹੁਣ ਇਹਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਪੱਲੇ ਕਿਵੇਂ ਕੱਟਣੇ ਨੇ ਤੇ ਬਿਲਟ ਕਿਵੇਂ ਕੱਟਣੀ ਹੈ। ਹੁਣ ਆਪਾਂ ਜਿਹੜਾ ਕੱਪੜਾ ਬਚ ਗਿਆ ਵਾ, ਆਪਾਂ ਡਬਲ ਵਿਛਾਇਆ ਹੋਇਆ, ਇਧਰੋਂ ਆਪਾਂ ਕੁੰਦੇ ਕੱਟੇ ਆ, ਇਧਰ ਆਪਣਾ ਜੁਆਇੰਟ ਕੱਪੜਾ ਬਚਿਆ ਹੋਇਆ। ਹੁਣ ਆਪਾਂ ਇਧਰੋਂ ਜਿੱਧਰ ਕੱਟੇ ਨੇ ਕੁੰਦੇ ਇਧਰੋਂ ਲਾਵਾਂਗੇ ਪੱਲਿਆਂ ਦੀ ਲੰਬਾਈ ਇਕੱਤੀ ਇੰਚ। ਇਕੱਤੀ ਦੀ ਬਜਾਏ ਆਪਾਂ ਤੀਹ ਵੀ ਲਾ ਸਕਦੇ ਹਾਂ, ਕਿਉਂਕਿ ਇੱਕ ਇੰਚ ਦੀ ਆਪਾਂ ਸ਼ੇਪ ਬਣਾਉਣੀ ਹੈ। ਲਓ ਜੀ, ਤੀਹ ਲਾ ਲਿਆ ਤੇ ਚੌੜਾਈ ਆਪਾਂ ਲਾਉਣੀ ਇਹਨਾਂ ਦੀ ਗਿਆਰਾਂ ਇੰਚ। ਇੱਕ ਵਾਰੀ ਇੱਧਰੋਂ ਲੈ ਲੈਣਾ ਆਪਾਂ ਗਿਆਰਾਂ, ਇੱਥੋਂ ਗਿਆਰਾਂ। ਇਸ ਤਰੀਕੇ ਆਪਾਂ ਸ਼ੇਪ ਮਿਲਾ ਲੈਣੀ ਇਹਦੀ। ਸੈਂਟਰ 'ਚ ਲਗਾਉਣਾ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣਾ ਪੱਲਾ ਜਿਹੜਾ ਵਾ ਟੇਢਾ ਨਾ ਹੋਵੇ, ਪ੍ਰੋਪਰ ਸੀਨਾ ਹੈ ਆਪਣੀ ਬਰੋਬਰ। ਇਹ ਹੋ ਗਿਆ ਆਪਣਾ ਹੁਣ ਪੱਲਿਆਂ ਦਾ ਡਰਾਫ। ਇਸ ਤਰ੍ਹਾਂ ਹੁਣ ਇਹਦੀ ਆਪਾਂ ਕਟਾਈ ਕਰ ਲਾਂਗੇ, ਦੋ ਪੱਲੇ ਇਕੱਠੇ ਆਪਣੇ ਕੱਟੇ ਜਾਣੇ ਨੇ।
ਇਹ ਆਪਣੇ ਪੱਲੇ ਕੱਟੇ ਗਏ। ਹੁਣ ਇਹਦੇ ਵਿੱਚ ਆਪਾਂ ਬਿਲਟ ਕੱਟਣੀ। ਬਿਲਟ ਆਪਾਂ ਕੱਪੜਾ ਬਹੁਤ ਆ, ਆਪਾਂ ਜਿਸ ਤਰੀਕੇ ਮਰਜ਼ੀ ਬਿਲਟ ਕੱਟ ਲਈਏ ਕਿ ਆਪਣਾ ਕੱਪੜਾ ਜਿਹੜਾ ਵੀ ਸਵਾਰਾ ਬਚ ਵੀ ਜਾਵੇ ਤੇ ਬਿਲਟ ਵੀ ਕੱਟ ਹੋ ਜਾਵੇ। ਬਿਲਟ ਆਪਾਂ ਇਸ ਤਰੀਕੇ ਉਹਨਾਂ ਦੀ ਕਟਾਈ ਕਰਾਂਗੇ। ਬਿਲਟ ਕੱਟਣੀ ਆਪਾਂ, ਹਿੱਪ ਉਹਨਾਂ ਦੀ ਤਿਆਰ ਹੈਗੀ ਤੇਈ ਇੰਚ, ਬਿਲਟ ਤਿਆਰ ਕਰਨੀ ਆਪਾਂ ਪੱਚੀ ਇੰਚ, ਆਪਾਂ ਡੇਢ ਇੰਚ ਵੱਧ ਰੱਖਦੇ ਹਾਂ। ਛੱਬੀ, ਸਾਢੇ ਛੱਬੀ ਦੀ ਕਟਾਈ ਕਰਾਂਗੇ ਆਪਾਂ ਲੰਬਾਈ, ਤੇ ਇਧਰੋਂ ਆਪਾਂ ਅੱਠ ਇੰਚ ਲੈ ਲੈਣਾ ਕੱਪੜਾ। ਵੈਸੇ ਸਾਢੇ ਸੱਤ ਵੀ ਲੈ ਲੈਂਦੇ ਆ, ਅੱਠ ਲੈ ਲੈਣਾ ਕਿ ਸਿਲਾਈ ਕਰਨ ਵਾਲਿਆਂ ਨੂੰ ਥੋੜ੍ਹੀ ਜਿਹੀ ਵੱਧ ਘੱਟ ਕੱਪੜਾ ਹੋਏ ਤਾਂ ਨੇਫਾ ਵਧੀਆ ਭੱਜ ਜਾਂਦਾ। ਇਹਨੂੰ ਆਪਾਂ ਉੱਪਰ ਰੱਖ ਲੈਣਾ ਤਾਂ ਖਿੱਚ ਆਹ ਲਓ, ਆਪਣੇ ਦੋਨੇ ਪੱਲੇ ਬਿਲਟ ਦੇ ਇਸ ਤਰੀਕੇ ਕਟਾਈ ਹੋ ਜਾਣੀ ਹੈ। ਇੱਧਰ ਵੀ ਵਿੱਚੋਂ ਆਪਾਂ ਕੈਂਚੀ ਨਾਲ ਕਟਾਈ ਕਰ ਦੇਣੀ ਹੈ। ਹੱਥ ਆਪਾਂ ਇਸ ਤਰੀਕੇ ਕਰਨੇ ਆ ਕਿ ਕੱਪੜਾ ਜਿਹੜਾ ਖਿੱਚ ਕੇ ਟੇਢਾ ਨਾ ਹੋਵੇ, ਖਿਸਕ ਨਾ ਜਾਵੇ, ਕਿ ਕੱਪੜੇ 'ਚ ਕਾਣ ਨਾ ਪਵੇ। ਇਹ ਹੈਗਾ ਜੀ ਆਪਣੇ ਚਾਰ ਮੀਟਰ ਕੱਪੜੇ ਦਾ ਸਲਵਾਰ ਦਾ ਡਰਾਫ ਤੇ ਕਟਾਈ ਆ ਹੋ ਗਈ ਬੈਲਟ, ਆਹ ਨੇ ਆਪਣੇ ਪੱਲੇ, ਆਹ ਹੈ ਆਪਣੇ ਕੁੰਦੇ ਚਾਰ। ਇਹ ਭਾਰੀ ਸਲਵਾਰ ਚਾਰ ਮੀਟਰ ਕੱਪੜੇ ਤੋਂ ਕਟਾਈ ਕੀਤੀ, ਇਹ ਆਪਣਾ ਕੱਪੜਾ ਬਚ ਗਿਆ ਇਸ ਤਰ੍ਹਾਂ, ਇਹ ਆਪਣੀ ਫੇਰ ਵਰਤੋਂ ਆ ਸਕਦਾ। ਇਸ ਤਰ੍ਹਾਂ ਕਿਸੇ ਨੇ ਵੀ ਬਣਾਉਣੀ ਹੋਵੇ ਚਾਰ ਮੀਟਰ ਕੱਪੜੇ 'ਚ ਸਲਵਾਰ ਦੀ ਕਟਾਈ ਤੇ ਡਰਾਫ, ਇਸ ਤਰ੍ਹਾਂ ਆਸਾਨ ਤਰੀਕੇ ਨਾਲ ਕਰ ਸਕਦੇ। Okay bye. ਹੁਣ ਦੱਸਾਂਗੇ ਤੁਹਾਨੂੰ ਆਪਾਂ ਸਲਵਾਰ ਦੀ ਕਾਟ ਪਾਣੀ, ਜਿਹੜੀ ਮੂਹਰੀ ਉੱਪਰ ਸਲਵਾਰ ਡਿੱਗੇ ਨਾ ਤੇ ਪਿੱਛੋਂ ਅੱਡੀ ਤੋਂ ਚੱਕਣਾ ਹੋਵੇ। ਸਭ ਤੋਂ ਪਹਿਲਾਂ ਇੱਦਾਂ ਆਪਾਂ ਮੂਹਰੀ ਵਾਲੀ ਸਾਈਡ ਤੋਂ ਬਰੋਬਰ ਕਰ ਲੈਣਾ, ਸੀਨ ਨਾਲ ਸੀਨ ਮਿਲਾ ਕੇ ਪੱਲੇ ਦੀ ਸਿੱਧੀ ਕਰ ਲੈਣੀ ਹੈ। ਇੱਧਰੋਂ ਹੀ ਆਪਾਂ ਸੀਨ ਨਾਲ ਸੀਨ ਮਿਲਾ ਲੈਣੀ ਹੈ।
ਇਸ ਤਰੀਕੇ ਆਪਾਂ ਸਾਰਾ ਕਰ ਲੈਣਾ ਕੱਪੜਾ ਨੀਚੇ ਤੋਂ ਬਰੋਬਰ ਕਰਕੇ, ਜੋ ਵਾਧਾ ਘਾਟਾ ਕੱਪੜਾ ਇਸ ਤਰ੍ਹਾਂ ਉੱਪਰ ਨੂੰ ਲੈ ਕੇ ਆਉਣਾ। ਹੁਣ ਆਪਾਂ ਨਿਸ਼ਾਨੀ ਲਾਵਾਂਗੇ ਕਾਟ ਪਾਉਣ ਦੀ। ਸਭ ਤੋਂ ਪਹਿਲਾਂ ਆਪਾਂ ਚੈੱਕ ਕਰਦੇ ਹਾਂ ਆਪਣਾ ਹੁਣ ਪੱਲਾ ਕਿੰਨਾ ਰਹਿ ਗਿਆ। ਤੀਹ ਇੰਚ ਰਹਿ ਗਿਆ, ਤੀਹ ਤੋਂ ਥੋੜ੍ਹਾ ਜਿਹਾ ਉੱਪਰ। ਦੇਖੋ, ਆਪਾਂ ਕਟਾਈ ਕਰੀਏ, ਕੁੰਦੇ ਦੀ ਕਟਾਈ ਕਰੀਏ ਆਪਾਂ ਇਕੱਤੀ ਇੰਚ ਦੀ। ਆਹ ਲਓ ਜੀ, ਕੁੰਦੇ ਦੀ ਕਟਾਈ ਕਟਾਈ ਆਪਣੀ ਇਕੱਤੀ ਇੰਚ ਦੀ। ਇਹ ਆਪਣੀ ਸਲਵਾਰ ਭਾਰੀ, ਇਸ ਕਰਕੇ ਆਪਾਂ ਕੁੰਦੇ ਦੀ ਕਟਾਈ ਜਿਹੜੀ ਇਕੱਤੀ ਰੱਖੀ ਹੈ। ਜੇ ਆਪਣੀ ਸਲਵਾਰ ਨੋਰਮਲ ਹੋਵੇ, ਵੀ ਜ਼ਿਆਦਾ ਭਾਰੀ ਨਹੀਂ, ਫਿਰ ਆਪਾਂ ਕੁੰਦੇ ਦੀ ਕਟਾਈ ਜਿਹੜੀ ਉਹ ਉਹ ਅੱਧਾ ਇੰਚ ਦਾ ਇੱਕ ਇੰਚ ਵੱਧ ਕੱਟਣੀ ਹੈ ਇੱਕ ਕਾਟ ਪਾਉਣ ਵਾਸਤੇ ਇੱਥੋਂ। ਹੁਣ ਆਪਾਂ ਤਕਰੀਬਨ ਦੇਖੋ ਇੱਥੋਂ ਨੌ ਦਸ ਇੰਚ ਤੱਕ ਨਾਲੀ ਕਾਟ, ਤੇ ਹੁਣ ਆਪਾਂ ਇੱਥੋਂ ਅੱਧਾ ਇੰਚ ਹੋਰ ਡਾਊਨ ਕਰਾਂਗੇ ਇਸ ਤਰ੍ਹਾਂ। ਇਹ ਕਾਟ ਹੈਗੀ ਭਾਰੀ ਸਲਵਾਰ ਦੀ, ਦੇਖੋ ਇਸ ਤਰੀਕੇ। ਤੇ ਹੁਣ ਆਪਣਾ ਕੁੰਦਾ ਦੇਖ ਲਓ ਰਹਿ ਗਿਆ ਸਾਢੇ ਉਨੱਤੀ ਇੰਚ, ਠੀਕ ਹੈ ਜੀ। ਤੇ ਇੱਥੋਂ ਆਪਣਾ ਰਹਿ ਗਿਆ ਤੀਹ ਇੰਚ। ਤੇ ਆਪਣੇ ਇਸ ਤਰੀਕੇ ਕਾਟ ਪਾਉਣ ਨਾਲ ਅੱਡੀ ਤੋਂ ਸਲਵਾਰ ਚੱਕ ਨਾ ਹੋਵੇ, ਮੂਹਰੀ ਉੱਤੇ ਡਿੱਗੇ ਨਾ। ਇੱਕ ਇੰਚ ਕੁੰਦਾ ਆਪਾਂ ਪਹਿਲਾਂ ਹੀ ਕੱਟ ਕੱਟਿਆ ਸੀ। ਆ ਦੇਖੋ ਜੀ, ਇਸ ਤਰ੍ਹਾਂ ਇਸ ਤਰੀਕੇ ਆਪਾਂ ਕਾਟ ਪਾ ਲੈਣੀ ਕਿ ਸਲਵਾਰ ਜਿਹੜੀ ਬਿਲਕੁਲ ਫਿਰ ਆਪਣੇ ਸਹੀ ਪਰਫੈਕਟ ਬਣਦੀ ਹੈ, ਵੀ ਪਿੱਛੋਂ ਚੱਕ ਨਾ ਹੋਵੇ ਤੇ ਅੱਡੀ ਮੂਹਰੇ ਡਿੱਗੇ ਨਾ। ਇਹ ਹੈਗਾ ਆਪਣੀ ਕਾਟ ਪਾਉਣ ਦਾ ਤਰੀਕਾ।